ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਪਹੁੰਚੇ ਬਹੁਤ ਸਾਰੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਤਾਂ ਇਹਦੇ ਵਿੱਚ ਇੱਕ ਅਜਿਹਾ ਜੋੜਾ ਵੀ ਡਿਪੋਰਟ ਹੋ ਕੇ ਵਾਪਸ ਆਇਆ ਹੈ, ਜਿਨ੍ਹਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ ਤੇ ਲੱਖਾਂ ਰੁਪਏ ਵੀ ਭੰਗ ਦੇ ਭਾਣੇ ਹੀ ਚਲੇ ਗਏ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਪਿੰਡ ਜੌੜਾ ਖੁਰਦ ਦੇ ਜੋੜੇ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਇਹਨਾਂ ਦਾ ਵਿਆਹ 1.5 ਸਾਲ ਪਹਿਲਾਂ ਹੋਇਆ ਸੀ। ਕਰੀਬ 9 ਮਹੀਨੇ ਵੱਖ-ਵੱਖ ਦੇਸ਼ਾਂ ਵਿੱਚ ਭਟਕਣ ਤੋਂ ਬਾਅਦ ਉਹਨਾਂ ਨੂੰ ਅਮਰੀਕਾ ਦਾਖਲ ਹੋਣ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਆਪਣੀ ਪਤਨੀ ਨਾਲ ਵਤਨ ਪਰਤੇ ਗੁਰਪ੍ਰੀਤ ਸਿੰਘ ਦੇ ਪਿਤਾ ਜਸਵਿੰਦਰ ਸਿੰਘ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਨੇ। ਉਹਨਾਂ ਦੇ ਦੋ ਪੁੱਤਰ ਨੇ। ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਵੱਡੇ ਪੁੱਤਰ ਗੁਰਪ੍ਰੀਤ ਸਿੰਘ ਦਾ ਵਿਆਹ 1.5 ਸਾਲ ਪਹਿਲਾਂ ਹਰਿਆਣਾ ਦੇ ਸ਼ਹਿਜਾਦਪੁਰ ਦੀ ਰਹਿਣ ਵਾਲੀ ਅਮਨਪ੍ਰੀਤ ਕੌਰ ਦੇ ਨਾਲ ਕੀਤਾ ਸੀ। ਦੋਵੇਂ ਲਗਭਗ 9 ਮਹੀਨੇ ਪਹਿਲਾਂ ਇਕੱਠੇ ਦੁਬਈ ਰਸਤੇ ਵੱਖ-ਵੱਖ ਦੇਸ਼ਾਂ ਤੋਂ ਹੁੰਦੇ ਹੋਏ ਮੈਕਸੀਕੋ ਰਾਹੀਂ 5 ਫਰਵਰੀ ਨੂੰ ਅਮਰੀਕਾ ਪਹੁੰਚੇ। ਉਹਨਾਂ ਦੱਸਿਆ ਕਿ ਵੈਧ ਵੀਜ਼ਾ ਨਾ ਮਿਲਣ ਕਾਰਨ ਉਹ ਅਮਰੀਕਾ ਵਿੱਚ ਦਾਖਲ ਹੋਣ ਲਈ donkey ਰਾਹੀਂ ਸਰਹੱਦ ਪਾਰ ਕਰਨ ਵਿੱਚ ਸਫਲ ਰਹੇ। ਇਸ ਮਗਰੋਂ ਉਹਨਾਂ ਨੂੰ ਅਮਰੀਕਨ ਪੁਲਿਸ ਨੇ ਫੜ ਲਿਆ। ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਡਿਪੋਰਟ ਹੋਣ ਨਾਲ ਨਾ ਸਿਰਫ ਆਸਾਂ ਤੇ ਪਾਣੀ ਫਿਰਿਆ, ਸਗੋਂ ਉਹਨਾਂ ਨੂੰ ਵਿਦੇਸ਼ ਭੇਜਣ ਤੇ ਖਰਚ ਕੀਤੇ ਗਏ 80 ਲੱਖ ਰੁਪਏ ਵੀ ਡੁੱਬ ਗਏ ਨੇ। ਹਰਿਆਣਾ ਦੇ ਕਿਸੇ ਏਜੰਟ ਰਾਹੀਂ ਬੱਚਿਆਂ ਨੂੰ ਵਿਦੇਸ਼ ਭੇਜਣ ਲਈ 80 ਲੱਖ ਰੁਪਏ ਦਿੱਤੇ ਸੀ। ਜਸਵਿੰਦਰ ਸਿੰਘ ਨੇ ਪੰਜਾਬ ਪੁਲਿਸ ਨੂੰ ਟਰੈਵਲ ਏਜੰਟ ਖਿਲਾਫ ਕਾਰਵਾਈ ਦੀ ਅਪੀਲ ਕੀਤੀ ਹੈ। ਤਾਂ ਹੁਣ ਵੱਡੇ ਸਵਾਲ ਨੇ ਜਿਹੜੇ ਫਿਰ ਉੱਠ ਰਹੇ ਨੇ ਕਿ ਆਖਰ ਨੌਜਵਾਨ 80-80 ਲੱਖ ਰੁਪਈਆ ਲਗਾ ਕੇ ਗੈਰ ਕਾਨੂੰਨੀ ਢੰਗ ਨਾਲ ਹੀ ਅਮਰੀਕਾ ਕਿਉਂ ਗਏ, ਟਰੈਵਲ ਏਜੰਟਾਂ ਦੇ ਧੱਕੇ ਕਿਉਂ ਚੜ੍ਹੇ, ਉਹਨਾਂ ਨੂੰ ਸਮਝ ਦੀ ਘਾਟ ਸੀ ਜਾਂ ਫਿਰ ਵਿਦੇਸ਼ ਜਾਣ ਦੀ ਲਾਲਸਾ ਸੀ? ਇਹ ਵੱਡੇ ਸਵਾਲ ਜ਼ਰੂਰ ਨੇ, ਪਰ ਹੁਣ ਵੱਡੇ ਵੱਡੇ ਕਹਿ ਲਈਏ ਕਿ ਅਫਸਰਾਂ ਦੇ ਬੱਚੇ ਵੀ ਇਸ ਜੰਜਾਲ ਵਿੱਚ ਫਸ ਕੇ ਅਮਰੀਕਾ ਪਹੁੰਚੇ ਕਿ ਉਹਨਾਂ ਦਾ ਭਵਿੱਖ ਚੰਗਾ ਹੋਏਗਾ, ਪਰ ਲੱਖਾਂ ਰੁਪਈਏ ਖਰਚ ਕਰਕੇ ਵੀ ਉਹਨਾਂ ਦਾ ਭਵਿੱਖ ਖਤਰੇ ਦੇ ਵਿੱਚ ਪੈ ਚੁੱਕਿਆ ਹੈ। ਬਹੁਤ ਸਾਰੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਪਹਿਲਾ ਜਹਾਜ਼ ਪਹੁੰਚਿਆ, ਦੂਜਾ ਜਹਾਜ਼ ਪਹੁੰਚਿਆ, ਲਗਾਤਾਰ ਅੱਗੇ ਵੀ ਸੰਭਾਵਨਾ ਹੈ ਕਿ ਅਮਰੀਕਾ ਵੱਲੋਂ ਹੋਰ ਵੀ ਭਾਰਤੀਆਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਜਾਏਗਾ, ਜਿਹੜੇ ਕਿ ਗੈਰ ਕਾਨੂੰਨੀ ਢੰਗ ਨਾਲ ਉੱਧਰ ਦਾਖਲ ਹੋਏ ਸੀ ਜਾਂ ਉੱਧਰ ਫੜੇ ਗਏ ਸੀ। ਤਾਂ ਹੁਣ ਉਹਨਾਂ ਦਾ ਭਵਿੱਖ ਪੂਰੇ ਖਤਰੇ ਦੇ ਵਿੱਚ ਨਜ਼ਰ ਆ ਰਿਹਾ ਹੈ, ਪਰ ਉਹਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਟਰੈਵਲ ਏਜੰਟਾਂ ਨੇ ਸਾਡੇ ਨਾਲ ਧੋਖਾ ਕਰਕੇ ਭੇਜਿਆ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਤਾਂ ਜਦੋਂ ਪਹਿਲਾ ਜਹਾਜ਼ ਵਾਪਸ ਮੁੜਿਆ ਸੀ ਤਾਂ ਉਸ ਵਕਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੁਕਮਾਂ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਇੱਕ ਫਰਜ਼ੀ ਟਰੈਵਲ ਏਜੰਟ ਤੇ ਪਰਚਾ ਦਰਜ ਹੋਇਆ ਸੀ ਤੇ ਉਹਦੇ ਉੱਤੇ ਸਖਤ ਕਾਰਵਾਈ ਦੇ ਹੁਕਮ ਜਾਰੀ ਕੀਤੇ ਗਏ ਸੀ। ਪਰ ਲਗਾਤਾਰ ਬੱਚੇ ਇਸ ਚੀਜ਼ ਦਾ ਸ਼ਿਕਾਰ ਹੋਏ ਨੇ ਕਿ ਉਹਨਾਂ ਨੇ ਲੱਖਾਂ ਰੁਪਈਏ, ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਹੈ ਜਿਹੜੀ ਇਹਨਾਂ ਏਜੰਟਾਂ ਦੇ ਹੱਥਾਂ 'ਚ ਫੜਾ ਦਿੱਤੀ, ਪਰ ਏਜੰਟਾਂ ਨੇ ਧੋਖਾ ਕੀਤਾ, ਕਿਸੇ ਨੂੰ ਕਿਤੇ ਤਾਰਤਾ, ਕਿਸੇ ਨੂੰ ਜਾ ਕੇ ਕਿਤੇ ਤਾਰਤਾ ਤੇ ਉਹਨਾਂ ਦਾ ਭਵਿੱਖ ਖਤਰੇ ਵਿੱਚ ਪਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਤਾਂ ਹੁਣ ਮਾਨ ਸਰਕਾਰ ਵੀ ਐਕਟਿਵ ਨਜ਼ਰ ਆ ਰਹੀ ਹੈ। ਮੁੱਖ ਮੰਤਰੀ bhagwant mann ਵੀ ਕਹਿ ਚੁੱਕੇ ਨੇ ਕਿ ਜੇਕਰ ਕਿਸੇ ਏਜੰਟ ਨੇ ਕਿਸੇ ਨੂੰ ਧੋਖੇ ਨਾਲ ਭੇਜਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਦੇ ਹੁਕਮ ਮੈਂ ਜਾਰੀ ਕਰਦਾ, ਪਰਚੇ ਦਰਜ ਕਰਕੇ ਏਜੰਟਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ, ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਦੇ ਨਾਲ ਧੋਖਾ ਕੀਤਾ ਤੇ ਉਹਨਾਂ ਨੂੰ ਅਮਰੀਕਾ ਭੇਜਣ ਦੇ ਨਾਂ ਤੇ ਠੱਗੀ, ਲੱਖਾਂ ਰੁਪਏ ਠੱਗ ਕੇ ਵੀ ਉੱਥੇ ਜਾ ਕੇ ਰੁਲਣ ਵਾਸਤੇ ਮਜਬੂਰ ਕਰ ਦਿੱਤਾ ਹੈ। ਤਾਂ ਹੁਣ ਇਹ ਜਿਹੜਾ ਇੱਕ ਜੋੜਾ ਸੀ, ਇਹ ਕੇਵਲ ਇਹ ਨਹੀਂ ਬਲਕਿ ਬਹੁਤ ਸਾਰੇ, ਕੋਈ ਮਾਂ ਪੁੱਤ ਜਾ ਰਿਹਾ ਹੈ, ਕੋਈ ਆਪਣੇ ਪਰਿਵਾਰ ਨੂੰ ਮਿਲਣ ਵਾਸਤੇ ਜਾ ਰਿਹਾ ਤੇ ਜ਼ਿਆਦਾਤਰ ਨੌਜਵਾਨ ਜਿਹੜੇ ਆਪਣੇ ਚੰਗੇ ਭਵਿੱਖ ਵਾਸਤੇ ਜਾ ਰਹੇ ਸੀ, ਪਰ ਹੁਣ ਉਹ ਲੱਖਾਂ ਰੁਪਈਏ ਰੋੜ ਕੇ ਉੱਧਰ ਵਾਪਸ ਮੁੜ ਆਏ ਨੇ ਤੇ ਅਮਰੀਕਾ ਦੇ ਹੁਣ ਵਾਪਸ ਜਿਹੜਾ ਉੱਥੇ ਨਹੀਂ ਜਾ ਸਕਦੇ, ਉਹਨਾਂ ਨੂੰ ਪੱਕੇ ਤੌਰ ਤੇ ਬਰਖਾਸਤ ਉੱਥੋਂ ਕਰ ਦਿੱਤਾ ਗਿਆ ਹੈ, ਡਿਪੋਰਟ ਕਰ ਦਿੱਤਾ ਗਿਆ ਹੈ ਤੇ ਉਹਨਾਂ ਦਾ ਭਵਿੱਖ ਹੈ ਜਿਹੜਾ ਹੁਣ ਅੱਗੇ ਕੀ ਹੋਏਗਾ ਇਹ ਉਹ ਬੱਚੇ ਹੀ ਜਾਣ ਸਕਦੇ ਨੇ। ਪਰ ਜਿਹੜੇ ਟਰੈਵਲ ਏਜੰਟ ਫਰਜ਼ੀ ਤੌਰ ਤੇ ਕੰਮ ਕਰਕੇ ਅਜਿਹੇ ਘਪਲੇ ਕਰ ਰਹੇ ਸੀ, ਗੁੰਡਾਗਰਦੀ ਕਰ ਰਹੇ ਸੀ, ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜਣਾ ਵੀ ਜ਼ਰੂਰੀ ਬਣਦਾ ਹੈ ਸਰਕਾਰ ਵਾਸਤੇ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਜੋ ਵੀ ਧਾਰਾਵਾਂ ਲੱਗਦੀਆਂ ਨੇ ਲਾ ਕੇ ਪਰਚਾ ਦਰਜ ਕਰਕੇ ਉਹਨਾਂ ਤੋਂ ਪੈਸਿਆਂ ਦੀ ਵਸੂਲੀ ਵੀ ਕੀਤੀ ਜਾਵੇ, ਤਾਂ ਜੋ ਜਿਹੜੇ ਬੱਚੇ ਮਿਹਨਤ ਮਜ਼ਦੂਰੀ ਦੇ ਪੈਸਿਆਂ ਦੇ ਨਾਲ ਵਿਦੇਸ਼ ਗਏ ਸੀ ਉਹਨਾਂ ਦਾ ਮੁੱਲ ਮੁੜ ਸਕੇ ਤੇ ਉਹ ਪੈਸਿਆਂ ਨਾਲ ਅੱਗੇ ਉਹ ਆਪਣਾ ਕੰਮਕਾਰ ਕਿਤੇ ਕੁਝ ਹੋਰ ਕਰ ਸਕਣ। ਦਿਓ ਇਜਾਜ਼ਤ, ਧੰਨਵਾਦ।